ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਘਰ ਦੇ ਵਿੱਚ ਕੋਈ ਮਹਿਮਾਨ ਆਉਂਦਾ ਹੈ, ਕੋਈ ਪ੍ਰਾਹੁਣਾ ਆਉਂਦਾ ਹੈ, ਕੋਈ ਗੈਸਟ ਆਉਂਦਾ ਹੈ, ਉਸ ਨੂੰ ਭੋਜਨ ਦੇ ਵਿੱਚ ਇਹ ਦੋ ਚੀਜ਼ਾਂ ਜ਼ਰੂਰ ਛਕਾਉਣੀਆਂ ਨੇ, ਤਾਂ ਦੇਖਣਾ ਤੁਹਾਡੇ 'ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਵਰਤੇਗੀ। ਅਤੇ ਜਦੋਂ ਵੀ ਘਰ ਦੇ ਵਿੱਚ ਕੋਈ ਮਹਿਮਾਨ ਆਉਂਦਾ ਹੈ ਤਾਂ ਇਹ ਸ਼ਬਦ ਕਹਿਣਾ ਹੈ, ਫਿਰ ਦੇਖਣਾ ਸਾਡੇ ਜਿਹੜੇ ਖਾਲੀ ਭੰਡਾਰੇ ਨੇ ਉਹ ਵੀ ਕਿੰਝ ਭਰਨਗੇ, ਬਰਕਤਾਂ ਖੁਸ਼ੀਆਂ ਆਪਣੇ ਆਪ ਆਉਣਗੀਆਂ। ਤਾਂ ਦੇਖੋ ਜੀ, ਗੁੱਸਾ ਨਾ ਕਰਨਾ, ਪਰ ਬਹੁਤੇ ਘਰਾਂ ਦੇ ਵਿੱਚ ਜਦ ਵੀ ਕੋਈ ਮਹਿਮਾਨ ਆਉਂਦਾ ਹੈ, ਖਾਸ ਕਰ ਜਦੋਂ ਨੂੰਹ ਦੇ ਪੇਕੇ ਘਰ ਤੋਂ ਕੋਈ ਆਉਂਦਾ ਹੈ, ਤਾਂ ਫਿਰ ਸੱਸ ਦੇ ਮੱਥੇ 'ਤੇ ਵੱਟ ਪੈ ਜਾਂਦੇ ਆ। ਅਤੇ ਜਦੋਂ ਸੱਸ ਦੇ ਮੱਥੇ 'ਤੇ ਵੱਟ ਪੈ ਜਾਂਦੇ ਆ, ਜਦ ਨੂੰਹ ਦੇ ਸਹੁਰੇ ਪਰਿਵਾਰ ਦਾ ਕੋਈ ਜੀਅ ਘਰ ਵਿੱਚ ਆਉਂਦਾ ਹੈ, ਤਾਂ ਉਹਨਾਂ ਨੂੰਹਾਂ ਦੇ ਮੱਥੇ 'ਤੇ ਵੱਟ ਪੈ ਜਾਂਦੇ ਆ। ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਬਹੁਤੇ ਘਰਾਂ ਦੇ ਵਿੱਚ ਇਹੀ ਗੱਲ ਹੁੰਦੀ ਹੈ। ਇੱਕ ਦੂਸਰੇ ਦੇ ਰਿਸ਼ਤੇਦਾਰਾਂ ਨੂੰ ਦੇਖ ਕੇ ਚੰਗਾ ਨਹੀਂ ਸਮਝਿਆ ਜਾਂਦਾ। ਆਪਣੇ ਪਰਿਵਾਰ ਦਾ ਜੀਅ ਕੋਈ ਆਵੇ ਫਿਰ ਚਾਅ ਚੜ੍ਹ ਜਾਂਦਾ ਹੈ, ਪਰ ਜਦੋਂ ਦੂਸਰੇ ਦਾ ਆਉਂਦਾ ਹੈ ਤਾਂ ਉਸਨੂੰ ਵੇਖ ਕੇ ਮੱਥੇ 'ਤੇ ਵੱਟ ਪਾਉਂਦੇ ਹਨ। ਉਸ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਰਹਿੰਦੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ, ਪਾਤਸ਼ਾਹ ਜੀ ਦੇ ਘਰ ਦੀ ਸਿੱਖਿਆ ਹੈ ਕਿ ਜਦੋਂ ਘਰ ਦੇ ਵਿੱਚ ਸਾਡੇ ਕੋਈ ਵੀ ਮਹਿਮਾਨ ਆਵੇ, ਕੋਈ ਵੀ ਘਰ ਦੇ ਵਿੱਚ ਬਾਹਰੋਂ ਜੀਅ ਆਉਂਦਾ ਹੈ, ਤਾਂ ਕਦੇ ਵੀ ਭੋਜਨ ਛਕਾਏ ਤੋਂ ਬਿਨਾਂ ਨਹੀਂ ਜਾਣ ਦੇਣਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖਾਂ ਦੇ ਘਰ ਦੇ ਵਿੱਚ ਇਹ ਲੰਗਰ ਅਟੁੱਟ ਵਰਤਣਾ ਚਾਹੀਦਾ ਹੈ। ਭਾਵ ਕਿ ਹਰ ਵੇਲੇ ਲੰਗਰ ਖੁਸ਼ੀ ਦੇ ਨਾਲ, ਚਾਅ ਦੇ ਨਾਲ ਛਕਾਇਆ ਜਾਣਾ ਚਾਹੀਦਾ ਹੈ। ਤਾਂ ਜਦੋਂ ਵੀ ਕੋਈ ਮਹਿਮਾਨ ਸਾਡੇ ਘਰ ਦੇ ਵਿੱਚ ਆਉਂਦਾ ਹੈ ਤਾਂ ਦੇਖੋ ਜੀ, ਉਹ ਸਾਡਾ ਕੁਝ ਵੀ ਖਾਣ ਨਹੀਂ ਆਉਂਦਾ, ਉਹ ਆਪਣੀ ਕਿਸਮਤ ਨਾਲ ਲੈ ਕੇ ਆਉਂਦਾ ਹੈ। ਭਾਵੇਂ ਕਿ ਜਿੱਥੇ ਜਿੱਥੇ ਦਾ ਦਾਣਾ ਪਾਣੀ ਸਾਡੇ ਕਰਮਾਂ ਦੇ ਵਿੱਚ ਲਿਖਿਆ ਹੁੰਦਾ ਹੈ, ਉਹ ਸਾਨੂੰ ਹਰ ਹਾਲ ਦੇ ਵਿੱਚ ਛਕਣਾ ਪੈਂਦਾ ਹੈ। ਜੇ ਕੋਈ ਸਾਡੇ ਘਰ ਦੇ ਵਿੱਚ ਜੀਅ ਆਇਆ ਹੈ ਤਾਂ ਚਾਹੇ ਕੋਈ ਵੀ ਮਹਿਮਾਨ ਆ, ਕਈ ਵਾਰ ਕੋਈ ਰਾਹਗੀਰ, ਕੋਈ ਬੇਗਾਨਾ, ਦੂਰ ਦੇ ਰਿਸ਼ਤੇਦਾਰ ਸਾਡੇ ਘਰ ਦੇ ਵਿੱਚ ਆਉਂਦੇ ਆ ਤਾਂ ਉਸ ਨੂੰ ਸਤਿਕਾਰ ਦੇ ਨਾਲ ਸਵਾਗਤ ਕਰਨਾ ਹੈ। ਧੰਨ ਭਾਗ ਕਹੋ ਕਿ ਇਹ ਜੀਅ ਦੇ ਕਦਮ ਸਾਡੇ ਘਰ ਦੇ ਵਿੱਚ ਪਏ ਹਨ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਉਹ ਜਿਹੜਾ ਸਾਡੇ ਘਰ ਦੇ ਵਿੱਚ ਆਇਆ ਹੈ ਉਹ ਕਿੰਨੇ ਤੇਜ਼ ਕਰਮਾਂ ਵਾਲਾ ਹੋਵੇ, ਉਸ ਦੀ ਰੂਹ ਕਿੰਨੀ ਬੰਦਗੀ ਵਾਲੀ ਹੋਵੇ, ਜਿਸ ਦੇ ਚਰਨ ਸਾਡੇ ਘਰ ਦੇ ਵਿੱਚ ਪਏ ਹਨ। ਜੇਕਰ ਆਪਾਂ ਮਹਿਮਾਨ ਘਰ ਵਿੱਚ ਆਏ ਜੀ ਦਾ ਸਵਾਗਤ ਪਿਆਰ ਸਤਿਕਾਰ ਦੇ ਨਾਲ ਕਰਦੇ ਹਾਂ, ਉਹਨੂੰ ਪਿਆਰ ਸਤਿਕਾਰ ਦੇ ਨਾਲ ਭੋਜਨ ਛਕਾਉਂਦੇ ਹਾਂ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਉੱਤੇ ਬੇਅੰਤ ਕਿਰਪਾ ਕਰਦੇ ਨੇ। ਤਾਂ ਜਦੋਂ ਵੀ ਘਰ ਦੇ ਵਿੱਚ ਮਹਿਮਾਨ ਆਉਂਦਾ ਹੈ, ਕਦੇ ਵੀ ਦੇਖ ਕੇ ਮੱਥੇ ਵੱਟ ਨਹੀਂ ਪਾਉਣੇ, ਸਗੋਂ ਆਪਣੇ ਧੰਨ ਭਾਗ ਸਮਝਣੇ ਨੇ, ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰੀਆ ਅਦਾ ਕਰਨਾ ਹੈ। ਵਾਹਿਗੁਰੂ ਜੀ, ਤੁਸੀਂ ਸਾਨੂੰ ਘਰ ਬੈਠਿਆਂ ਬੈਠਿਆਂ ਹੀ ਸੇਵਾ ਦਾ ਮੌਕਾ ਦਿੱਤਾ ਹੈ। ਜਦੋਂ ਵੀ ਘਰ ਦੇ ਵਿੱਚ ਮਹਿਮਾਨ ਦੀ ਸੇਵਾ ਤੁਸੀਂ ਪਿਆਰ ਸਤਿਕਾਰ ਦੇ ਨਾਲ ਕਰੋਗੇ, ਤਾਂ ਇਹ ਸੇਵਾ ਵੀ ਤੁਹਾਡੀ ਬੰਦਗੀ ਬਣ ਜਾਵੇਗੀ। ਤਾਂ ਜਦੋਂ ਵੀ ਘਰ ਦੇ ਵਿੱਚ ਕੋਈ ਜੀਅ ਆਵੇ, ਤਾਂ ਕਦੇ ਮੱਥੇ 'ਤੇ ਵੱਟ ਨਹੀਂ ਪਾਉਣੇ। ਉਸ ਨੂੰ ਭੋਜਨ ਦੇ ਵਿੱਚ ਪਕਵਾਨ ਭਾਵੇਂ ਘੱਟ ਬਣਾ ਲੈਣਾ, ਪਰ ਭੋਜਨ ਛਕਾਉਂਦਿਆਂ ਪੂਰਾ ਪਿਆਰ ਅਤੇ ਸਤਿਕਾਰ ਦੇਣਾ। ਤਾਂ ਦੇਖਣਾ, ਜਿੰਨਾ ਪਿਆਰ ਅਤੇ ਸਤਿਕਾਰ ਨਾਲ ਤੁਸੀਂ ਕਿਸੇ ਵੀ ਜੀਅ ਨੂੰ ਭੋਜਨ ਛਕਾਓਗੇ, ਉਨਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ 'ਤੇ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।